ਬੰਦਾ, ਉਹਨੂੰ ਰੋਲ ਦੇ ਦਿਓ। ਇੰਨਾ ਕੁ ਤਾਂ ਮਤਲਬ ਡਿਪੈਂਡ ਕਰਦਾ, ਕਈ ਵਾਰੀ ਰਿਸ਼ਤਿਆਂ 'ਚ ਕੋਈ ਨੇੜੇ ਹੁੰਦਾ, ਤੁਸੀਂ ਇੱਕ ਦੂਜੇ ਨੂੰ ਸਿਫਾਰਸ਼ ਵੀ ਆ ਜੀ, ਵੀ ਯਾਰ ਆਹ ਆਪਣਾ ਬੰਦਾ, ਉਹਨੂੰ ਰੋਲ ਦੇ ਦਿਓ, ਇੰਨਾ ਕੁ ਤਾਂ ਚੱਲਦਾ ਹੀ ਹੈ। ਇਹ ਤਾਂ ਹੁਣ ਜਦੋਂ ਕੋਈ ਨੇਤਾ ਬਣ ਜਾਂਦਾ ਹੈ, ਫਿਰ ਉਹ ਆਪਣੇ ਮੁੰਡੇ ਨੂੰ ਵੀ ਟਿਕਟ ਦੇ ਦਿੰਦਾ ਕਈ ਵਾਰ। ਉਹ ਇੱਥੇ ਤਾਂ ਅਜੇ ਸਟਾਰ ਸਨ ਵਾਲਾ ਰਿਵਾਜ ਨਹੀਂ ਚੱਲਿਆ, ਚਲੋ ਬੰਬੇ ਤਾਂ ਕਹਿ ਸਕਦੇ ਹਾਂ ਬਈ ਮਤਲਬ ਇੱਕ ਫੈਮਿਲੀ ਆ, ਅਗਾਂਹ ਉਹਦੇ ਬੱਚੇ ਨੂੰ ਕੰਮ, ਏਦਾਂ ਦਾ ਤਾਂ ਅਜੇ ਕੁਛ ਨਹੀਂ ਹੋਇਆ। ਬਾਕੀ ਹਾਂ, ਇਹ ਟਰਮਾਂ ਹੁੰਦੀਆਂ ਕਈ ਵਾਰੀ ਕਿਸੇ ਨਾਲ। ਹਾਂ, ਕੋਈ ਵੀ ਅੱਛਾ ਆਰਟਿਸਟ, ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਿਹਾ ਨਾ, ਪਰਸੋਂ ਵੀ ਕਿਹਾ ਸੀ, ਕੋਈ ਵੀ ਅੱਛਾ ਆਰਟਿਸਟ ਜਿਹੜਾ ਆਪ ਦਾ ਟੈਸਟ ਦੇਵੇ, ਜੇ ਸਾਰੀ ਟੀਮ ਕਹਿੰਦੀ ਹੈ ਵੀ ਇਹ ਕਮਾਲ ਹੈ, ਸਾਡੇ ਕੋਲ ਆਵੇ, ਅਸੀਂ ਕੰਮ ਦੇਵਾਂਗੇ, ਪੈਸੇ ਵੀ ਦੇਵਾਂਗੇ। ਮਤਲਬ ਐਕੋ ਐਲੀ ਨੂੰ ਖੁੱਲ੍ਹਾ ਆਫਰ ਹੈ। ਇਹ ਹੁਣ ਇਹਦੇ ਤੇ ਮੁਨਹਸਰ ਕਰਦਾ ਹੈ, ਇਹ ਕਿਸ ਤਰ੍ਹਾਂ ਦਾ ਕੈਰੈਕਟਰ ਕਰਨਾ ਚਾਹੁੰਦਾ ਹੈ। ਜਦ ਮਰਜ਼ੀ ਤੇ ਘਰ ਦੇ ਪਰਿਵਾਰ ਦੇ, ਦੇਖੋ, ਆਪਣਾ ਮੁੰਡਾ ਪਿੱਛੇ ਸਾਡੇ ਲੁਧਿਆਣੇ ਵਾਲਾ ਨੌਜਵਾਨ ਕੰਵਰ ਵੀ ਆਇਆ ਸੀ, ਗਰੇਵਾਲ ਸਾਡਾ, ਤੇ ਆਪਣਾ ਉਹਨੂੰ ਵੀ ਕਿਹਾ ਸੀ, ਜਿੰਨੇ ਵੀ, ਜਿਹਨੂੰ ਵੀ, ਈਵਨ ਅਸੀਂ ਜਦੋਂ ਹਸ਼ਰ ਬਣਾਈ ਸੀ ਨਾ, ਤੋਂ ਪਹਿਲਾਂ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦੀਆਂ ਫਿਲਮਾਂ, ਜ਼ਿਆਦਾ ਫੈਮਿਲੀ ਓਰੀਐਂਟਡ ਬਣਦਾ ਸੀ। ਜਦੋਂ ਉਹ ਲਿਖਿਆ ਸੀ, ਬਹੁਤ ਸੱਜਣ ਇਤਰਾਜ਼ ਕਰਦੇ ਸੀ ਕਿ ਡਿਸਟ੍ਰੀਬਿਊਟਰ ਮੈਨੂੰ ਉਦੋਂ ਮਿਲੇ ਸੀ, ਸ਼ੁਰੂਆਤੀ ਦੌਰ ਸੀ, ਇਹ ਕਿੱਦਾਂ ਦੀ ਫਿਲਮ ਬਣਾਉਂਦਾ, ਇਹ ਨਾ ਬਣਾਓ। ਮੇਰਾ ਮੰਤਵ ਸਿਰਫ ਫਿਲਮ ਬਣਾਉਣਾ ਸੀ। ਮੇਰਾ ਮੰਤਵ ਸੀ ਕਿ ਇੱਕ ਵਿਸ਼ਾ ਅਲੱਗ ਹੋਣਾ ਚਾਹੀਦਾ, ਤਾਂ ਹੀ ਤੁਹਾਡੀ ਫਿਲਮ ਨੂੰ ਕੋਈ ਦੇਖਣ ਜਾਊਗਾ। ਦੂਜਾ ਮੰਤਵ ਇਹ ਸੀ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਇਸ ਇੰਡਸਟਰੀ 'ਚ ਆਉਣ। ਮੈਂ ਤਾਂ ਕਰ ਹੀ ਲਊਂਗਾ, ਮੈਂ ਤਾਂ ਬਣਾ ਹੀ ਲਊਂਗਾ ਆਪਣੇ ਲਈ ਔਖਾ ਸੌਖਾ, ਸਾਲ ਪ੍ਰੋਗਰਾਮ ਲਾ ਕੇ ਫੇਰ ਲਾ ਲਿਆ ਕਰਾਂਗੇ, ਹੈ ਨਾ? ਤੋ ਇਹਦੇ ਨਾਲ ਕੀ ਹੈ ਕਿ ਹੋਰ ਲੋਕਾਂ ਨੂੰ ਵੀ ਹੁੰਗਾਰਾ ਮਿਲੇ। ਇਸ ਕਰਕੇ ਮਿਊਜ਼ਿਕ ਦੀ ਗੱਲ ਹੈ, ਜਿਸ ਤਰ੍ਹਾਂ ਦਾ ਮਿਊਜ਼ਿਕ ਦੀ ਤੁਸੀਂ ਆਕਾਂਕਸ਼ਾ ਕਰਦੇ ਨਾ, ਪਹਿਲਾ ਫਾਰਮੈਟ ਇਹ ਹੁੰਦਾ ਸੀ ਕਿ ਪੂਰੀ ਏਦਾਂ ਟੀਮ ਬੈਠਦੀ ਹੁੰਦੀ ਸੀ, ਰਿਦਮ ਵਾਲਾ, ਮਿਊਜ਼ੀਸ਼ੀਅਨਸ, ਫਿਰ ਉੱਥੇ ਲਾਈਵ ਪੀਸ ਬਣਦੇ ਸੀ ਤੇ ਲਾਈਵ ਫਿਰ ਉਹ ਕਰਕੇ ਫਿਰ ਉਹਨੂੰ ਅੱਗੇ ਫਾਰਮੈਟ ਤੇ ਲਿਜਾਂਦੇ ਸੀ। ਫਿਰ ਇਹ ਕੰਮ ਬੰਦ ਹੋ ਗਿਆ ਕਿਉਂਕਿ ਇੱਕ ਨਾ ਸਟੂਡੀਓ ਕਨਸੈਪਟ ਸੀ ਪਹਿਲਾਂ ਵੀ ਸ਼ਹਿਰ 'ਚ ਇੱਕ ਸਟੂਡੀਓ ਹੁੰਦਾ ਸੀ ਔਰ ਵੱਡਾ ਸਟੂਡੀਓ ਹੁੰਦਾ ਸੀ, ਉੱਥੇ ਪਹਿਲਾਂ ਸਿਟਿੰਗਸ ਹੁੰਦੀਆਂ ਸੀ ਵੀ ਆਪਾਂ ਨੇ ਅੱਜ ਆਹ ਗਾਣਾ ਕਰਨਾ, ਫਿਰ ਉਹਦੇ ਮੁਤੱਲਕ ਕੰਪੋਜੀਸ਼ਨ ਬਣ ਕੇ ਫਿਰ ਮਿਊਜ਼ਿਕ ਤਿਆਰ ਹੁੰਦਾ। ਜਿਹੜਾ ਤੁਸੀਂ ਮਿਊਜ਼ਿਕ ਕਹਿੰਦੇ ਹੋ ਉਹ ਹੈ ਜੀ। ਉਹ ਤੋਂ ਬਾਅਦ ਫਿਰ ਇਹਨੇ ਕੰਪਿਊਟਰ ਜਦੋਂ ਆ ਗਿਆ ਨਾ, ਇਹਨੇ ਈਜ਼ੀ ਕਰਤਾ। ਉਹ ਜਿਹੜੇ ਬਹੁਤ ਮਿਊਜ਼ੀਸ਼ੀਅਨ ਸੀ ਨਾ, ਇੱਕ ਵਾਰੀ ਤਾਂ ਉਹ ਵੀ ਕੰਮ ਛੱਡ ਗਏ ਸੀ। ਉਹਨਾਂ ਨੇ ਆਪਣਾ ਸੈਟਅਪ ਲਾ ਲਿਆ। ਉਹ ਕਹਿੰਦੇ ਵੀ ਜੇ ਅਸੀਂ ਕਿਸੇ ਗਾਣੇ 'ਚ ਮਿਊਜ਼ਿਕ ਪਲੇ ਕਰਦੇ ਹਾਂ ਤਾਂ ਸਾਨੂੰ 5 ਤੋਂ 10,000 ਰੁਪਏ ਮਿਲਦਾ। ਜੇ ਅਸੀਂ ਐਂ ਕਰਕੇ ਕੋਈ ਨਵਾਂ ਕਬੂਤਰ ਟੱਕਰ ਗਿਆ, ਰੁਪਈਆ 3-4 ਲੱਖ ਭੜਕਾ ਦੇਣਾ। ਮੈਂ ਸਮਝਣਾ, ਉਹਦੇ ਨਾਲ ਮਿਊਜ਼ਿਕ ਦਾ ਫਾਰਮੈਟ ਹਿੱਲ ਗਿਆ ਸੀ।